ਪਰਮਜੀਤ ਸਿੰਘ ਜੀ।
ਪਰਮ ਸਿੰਘ ਜੀ, ਜਿਹੜੀ ਇਹ ਬੱਚੀ ਵਾਲੀ ਦੁਖਾਂਤ ਵਾਪਰਿਆ, ਕਿਹੜੇ ਥਾਂ ਗਈ ਸੀਗੀ, ਕਦੋਂ ਤੁਹਾਨੂੰ ਪਤਾ ਲੱਗਿਆ, ਕੀ ਕਾਰਨ ਦੱਸ ਰਹੇ ਜੀ ਇਹ?
ਕਾਰਨ ਤਾਂ ਜੀ ਅਚਾਨਕ ਮੌਤ ਹੋਈ ਹੈ ਜੀ। ਇਹ ਸਰੀ ਦੇ ਵਿੱਚ ਰਹਿ ਰਹੀ ਸੀਗੀ ਤੇ ਇਹ ਆਪਾਂ 29 ਦਸੰਬਰ ਨੂੰ ਇੱਥੋਂ ਭੇਜੀ ਆ। ਤਕਰੀਬਨ 8 ਕੁ ਮਹੀਨੇ ਹੋਏ ਨੇ ਪਹੁੰਚੀ ਨੂੰ ਤੇ ਮਤਲਬ ਪੜ੍ਹਨ ਵਾਸਤੇ ਗਈ ਸੀ, ਪੜ੍ਹ ਰਹੀ ਸੀਗੀ।
ਤੁਹਾਨੂੰ ਕਿਹਨੇ ਸੂਚਿਤ ਕੀਤਾ ਜੀ ਇਸ ਬਾਰੇ?
ਸਾਨੂੰ ਕੁੜੀਆਂ ਦਾ ਫੋਨ ਆਇਆ ਜੀ, ਪੁਲਿਸ ਦਾ ਫੋਨ ਆਇਆ ਉੱਧਰੋਂ।
ਕੀ ਕਿਹਾ ਗਿਆ ਜੀ ਤੁਹਾਨੂੰ?
ਉਹ ਕਹਿੰਦੇ ਵੀ ਤੁਹਾਡੀ ਬੱਚੀ ਦੀ ਅਚਾਨਕ ਮੌਤ ਹੋ ਗਈ। ਉਹ ਕੁੜੀਆਂ ਨੇ ਦੇਖਿਆ ਤੇ ਪੁਲਿਸ ਨੂੰ ਕਾਲ ਕਰੀ, ਪੁਲਿਸ ਆ ਕੇ ਨੇ ਹੈਂਡਓਵਰ ਕਰੀ ਬੋਡੀ ਤੇ ਪੁਲਿਸ ਦੀ ਕਾਲ ਆਈ ਹੈ ਜੀ।
ਤੇ ਹੁਣ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਉਣ ਦਾ ਕੀ ਪ੍ਰੋਸੀਜਰ ਚੱਲ ਰਿਹਾ, ਕਿਸੇ ਨਾਲ ਗੱਲਬਾਤ ਜੀ?
ਨਹੀਂ, ਅਜੇ ਕਿਸੇ ਨਾਲ ਹੋਈ ਨਹੀਂ ਜੀ ਗੱਲ, ਅਜੇ ਕਰ ਰਹੇ ਹਾਂ ਜੀ ਗੱਲਬਾਤ। ਮੀਤ ਹਜ਼ਾਰ ਨੂੰ ਭੇਜੇ ਸੀਗੇ ਮੈਸੇਜ ਵਗੈਰਾ, ਮਾੜੀ ਮੋਟੀ ਗੱਲ, ਰਿਸਪੌਂਸ ਅਜੇ ਕੋਈ ਨਹੀਂ ਮਿਲਿਆ ਸਾਨੂੰ। ਤੇ ਇਸ ਬੋਡੀ ਨਾਲ ਸਰਕਾਰ ਅੱਗੇ ਕਹਿੰਦੇ ਆ ਸਾਡੀ ਬੋਡੀ ਇੱਥੇ ਲਿਆਂਦੀ ਜਾਵੇ, ਸਾਡੀ ਜਿੰਨੀ ਮਦਦ ਕਰੀ ਜਾਵੇ।
ਕੀ ਕੰਮ ਕੀ ਕਰਦੇ ਹੋ ਬਾਈ ਜੀ?
ਕੰਮ ਦਾ ਡਰਾਈਵਰੀ ਦਾ ਜੀ, ਡਰਾਈਵਰੀ ਕਰਦੇ ਹਾਂ।
ਕਿੰਨਾ ਕੁ ਖਰਚਾ ਦੱਸ ਰਿਹਾ ਪੁਲਿਸ ਨੇ ਜੀ?
14 ਤੋਂ 15 ਲੱਖ ਰੁਪਏ ਦੱਸ ਰਿਹਾ ਜੀ।
ਪਰਿਵਾਰ ਵੱਲੋਂ ਸਰਕਾਰ ਕੋਲੇ ਕੀ ਗੁਹਾਰ ਲਾਉਣਾ ਚਾਹੁੰਦਾ ਜੀ?
ਬਸ ਸਰਕਾਰ ਸਾਡੀ ਮਦਦ ਕਰੇ, ਸਾਡੀ ਬੋਡੀ ਜਿਹੜੀ ਮੰਗਾ ਕੇ ਦੇ, ਸਾਡੀ ਮਦਦ ਕਰੇ। ਆਰਥਿਕ ਇੰਨੀ ਸਾਡੇ ਹੈ ਨਹੀਂ ਪੂੰਜੀ ਵੀ ਅਸੀਂ ਇੰਨੇ ਪੈਸੇ ਲਾ ਸਕੀਏ।
ਹਾਂਜੀ ਸਰ, ਇਹ ਗੁਆਂਢ ਦੇ ਵਿੱਚ ਜਿਹੜਾ ਬੱਚੀ ਵਾਲਾ ਦੁਖਾਂਤ ਵਾਪਰਿਆ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸਰਕਾਰ ਤੋਂ ਤੁਸੀਂ ਆਸ ਉਮੀਦ ਹੈ ਜੀ?
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਹੀ ਹੱਦੋਂ ਵੱਧ ਮਾੜੀ ਹੋਈ। ਅਸੀਂ ਚਾਹੁੰਦੇ ਹਾਂ ਵੀ ਚੱਲ ਉਹਦੀ ਵਿਚਾਰੀ ਦੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜੇ ਇਹਨਾਂ ਕੋਲ ਅਤੇ ਆਪਦਾ ਇਹ ਜਿਹੜਾ ਹੁੰਦਾ ਕੋਈ ਰਸਮਾਂ ਕਿਰਿਆ ਕਰਮ ਕਰ ਸਕਣ ਉਹਦਾ ਜੀ।
ਕਿੱਡਾ ਕੁ ਪਰਿਵਾਰ ਹੈ ਜੀ, ਕਿਸ ਚੀਜ਼ 'ਤੇ ਗੁਜ਼ਾਰਾ ਇਹਨਾਂ ਦਾ, ਕੀ ਲੱਗਦਾ ਤੁਹਾਨੂੰ?
ਇਹ ਪਹਿਲਾਂ ਤਾਂ ਡਰਾਈਵਰੀ ਕਰਦੇ ਸੀਗੇ ਜੀ, ਹੁਣ ਮਤਲਬ ਉੱਥੇ ਕੰਪਨੀ 'ਚ ਉੱਥੇ ਟਰਾਈਡੈਂਟ ਵਾਲਿਆਂ ਦੇ ਪ੍ਰਾਈਵੇਟ ਨੌਕਰੀ ਉੱਥੇ ਕਰਦੇ ਜੀ। ਪਹਿਲਾਂ ਟਰੱਕ ਡਰਾਈਵਰ ਸੀ, ਬਾਹਰ ਬੂਰ ਚਲਾਉਂਦੇ ਸੀ ਗੱਡੀ।
ਜਿਵੇਂ ਖਰਚਾ ਦੱਸਿਆ ਜਾ ਰਿਹਾ ਕਾਫੀ ਲੱਖਾਂ ਦਾ ਖਰਚਾ ਜੀ, ਕੀ ਪਰਿਵਾਰ ਇਸ ਖਰਚੇ ਨੂੰ ਚੱਕ ਸਕਦਾ ਹੈ ਜੀ?
ਨਹੀਂ ਜੀ, ਇੰਨਾ ਖਰਚਾ ਕਿਵੇਂ ਕਰਨਗੇ? ਪਹਿਲਾਂ ਹੀ ਲਾ ਕੇ ਬਥੇਰੇ ਪੈਸੇ ਲਾ ਕੇ ਭੇਜੀ ਇਹਨਾਂ ਨੇ ਔਖੇ ਸੌਖੇ ਹੋ ਕੇ। ਅਜੇ 7-8 ਮਹੀਨੇ ਪਹਿਲਾਂ ਹੋਏ ਆ ਗਈ ਨੂੰ ਉਸਨੂੰ।